ਸਿੰਘ ਨੇ ਵੀ ਆਣ ਕੇ 14 ਸਾਲ ਦੀ ਉਮਰ, ਅਜੇ ਜਵਾਨੀ ਦੇ ਵਿੱਚ ਕਦਮ ਰੱਖਣ ਲੱਗੇ ਆ।
ਬਿਲਕੁਲ।
ਉਹਨਾਂ ਨੇ ਆਣ ਕੇ ਵੀ ਕਹਿ ਦਿੱਤਾ, ਪਿਤਾ ਜੀ, ਵੱਡੇ ਭਰਾ ਤਾਂ ਚਲੇ ਗਏ ਆ, ਤੇ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜਾ ਕੇ ਜਿਹੜਾ ਮੈਦਾਨੇ ਜੰਗ ਵਿੱਚ ਲੜਾਂ।
ਗੁਰੂ ਪਿਤਾ ਜੀ, ਮੈਂ ਵੀ ਵੱਡੇ ਵੀਰ ਵਾਂਗ ਜੰਗ 'ਚ ਜਾਵਾਂਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜੁਝਾਰ ਸਿੰਘ, ਲੜ ਲਏਂਗਾ?
ਜੀ।
ਉਮਰ ਤਾਂ ਇੰਨੀ ਤੇਰੀ ਲੜਨ ਦੀ। ਉਹਨੇ ਕਿਹਾ ਵੀ ਲੜਨਾ ਨਹੀਂ ਆਤਾ ਮੁਝੇ, ਮਰਨਾ तो आता ਹੈ। ਨਹੀਂ ਲੜਾਂਗਾ, ਸ਼ਹੀਦ ਤਾਂ ਹੋਵਾਂਗਾ, ਸ਼ਹੀਦ ਦੀ ਕਤਾਰ ਦੇ ਵਿੱਚ ਮੇਰਾ ਨਾਂ ਤੇ ਹੋਵੇਗਾ ਨਾ।
ਮੰਨਦਾ ਹਾਂ ਕਿ ਮੈਂ ਤਲਵਾਰਬਾਜ਼ੀ ਵਿੱਚ ਪੂਰਾ ਨਿਪੁੰਨ ਨਹੀਂ, ਪਰ ਅਣਜਾਣ ਇੰਨਾ ਵੀ ਨਹੀਂ ਕਿ 8-10 ਨੂੰ ਮਾਰ ਕੇ ਮਰ ਨਾ ਸਕਾਂ।
ਤੀਰ ਮਾਰਿਆ, ਕਿਸੇ ਨੇ ਨੇਜ਼ਾ ਮਾਰਿਆ, ਤਾਂ 300 ਤੋਂ ਵੱਧ ਫੱਟ ਖਾ ਕੇ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਡਿੱਗ ਕੇ ਸ਼ਹੀਦ ਹੋ ਜਾਂਦੇ।
ਸ਼ਹਾਦਤ ਦਾ ਜਾਮ ਪੀ ਜਾਂਦੇ।
ਜੈ ਅਲੀ ਦੇ ਨਾਅਰੇ ਲੱਗ ਰਹੇ ਸੀ। ਕਿਹਾ ਜਾ ਰਿਹਾ ਸੀ ਵੀ ਇਹ ਤਾਂ ਮੁੱਠੀ ਭਰ ਸਿੱਖ ਹੈ। ਵਿਚਾਰੇ 40 ਭੁੱਖੇ ਸ਼ੇਰ, 40, ਤੇ ਉਹ ਵੀ ਭੁੱਖੇ, ਪਤਾ ਨਹੀਂ ਕਿੰਨੇ ਕੁ ਦਿਨਾਂ ਦੇ ਭੁੱਖੇ ਭਾਣੇ ਆ ਔਰ ਥੱਕੇ ਹੋਏ। ਤਾਂ ਉਹ 40 ਜਾਣਿਆਂ ਨੂੰ ਫੜਨ ਵਾਸਤੇ ਇੰਨੀ ਵੱਡੀ ਫੌਜ ਜਿਹੜੀ ਆ ਉਹ ਘੇਰਾ ਪਾ ਕੇ ਚਮਕੌਰ ਦੀ ਗੜ੍ਹੀ ਨੂੰ ਬੈਠੀ ਹੋਈ ਸੀ। ਸਾਹਮਣੇ ਸਿੱਖ ਖੜ੍ਹੇ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਹੋਰ ਸਿੱਖ। ਉਹਨਾਂ ਦੇ ਨੇਤਰਾਂ ਦੇ ਵਿੱਚੋਂ ਨੀਰ ਵਹਿ ਰਿਹਾ ਸੀ। ਉਹ ਹੱਥ ਜੋੜ ਕੇ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਨਹੀਂ ਹੋ ਸਕਦਾ, ਸਾਡੇ ਹੁੰਦਿਆਂ ਤੁਹਾਡੇ ਪੁੱਤਰ ਜਾਣ, ਦੋ ਅੱਗੇ ਪਤਾ ਨਹੀਂ ਉਹ ਕਿੱਥੇ ਨੇ, ਕਿੱਥੇ ਰਹਿ ਗਏ ਨੇ, ਕਿੱਧਰ ਨੂੰ ਚਲੇ ਗਏ ਐ, ਦੁਸ਼ਮਣ ਦੇ ਹੱਥ ਆ ਗਏ ਆ ਜਾਂ ਕੀ ਬਣਿਆ, ਤਾਂ ਦੋ ਹੀ ਬਾਕੀ ਬਚੇ ਐ ਤੇ ਅਸੀਂ ਸਾਡੇ ਹੁੰਦਿਆਂ ਅਸੀਂ ਇਹਨਾਂ ਨੂੰ ਮੈਦਾਨੇ ਜੰਗ ਵਿੱਚ ਨਹੀਂ ਜਾਣ ਦਿਆਂਗੇ।
ਬਿਲਕੁਲ।
ਤੇ ਪਤਾ ਜਿਹੜਾ ਗਿਆ ਉਹ ਸ਼ਹੀਦ ਹੋਏਗਾ। ਤੀਰ ਵੱਜਣ, ਤੇਰੀ ਛਾਤੀ 'ਚ ਕਿੰਨੇ ਜ਼ਖਮ ਆਉਣ, ਮੈਂ ਇਸ ਗੱਲ ਤੇ ਮਾਣ ਕਰਾਂਗਾ, ਪਰ ਤੇਰੀ ਪਿੱਠ ਦੇ ਵਿੱਚ ਕੋਈ ਵੀ ਜ਼ਖਮ ਨਹੀਂ ਹੋਣਾ ਚਾਹੀਦਾ। ਕਿਤੇ ਦੁਨੀਆ ਦੀ ਤਵਾਰੀਖ ਇਹ ਨਾ ਕਹਵੇ, ਦੁਨੀਆ ਦੇ ਲੋਕ ਇਹ ਨਾ ਕਹਿਣ ਵੀ ਅਜੀਤ ਸਿੰਘ ਜੰਗ ਦਾ ਮੈਦਾਨ ਛੱਡ ਕੇ ਦੌੜਨ ਲੱਗਾ ਸੀ ਜੀ, ਪਿੱਠ ਪਿੱਛੇ ਵਾਰ ਹੋ ਗਿਆ। ਅੱਗੋਂ ਅਜੀਤ ਸਿੰਘ ਨੇ ਵੀ ਬੜੀ ਬਹਾਦਰੀ ਦਾ ਜਿਹੜਾ ਸੀ ਸਬੂਤ ਦਿੰਦਿਆਂ ਕਿਹਾ, "ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਤੋ ਕਿਆ ਹਾਰ ਕੇ ਜੀਤਾ ਨਹੀਂ ਆਊਂਗਾ।" ਮੈਨੂੰ ਕੋਈ ਵੀ ਜਿੱਤ ਨਹੀਂ ਸਕੇਗਾ, ਮੈਂ ਸ਼ਹਾਦਤ ਦਾ ਜਾਮ ਜ਼ਰੂਰ ਪੀ ਜਾਵਾਂਗਾ।
ਜੀ।
ਗੁਰੂ ਕੇ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਸੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ। ਹੱਥ ਬੰਨ੍ਹ ਬੋਲੇ ਪਾਤਸ਼ਾਹ ਵਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਵਾਹ ਵਾਹ ਗੋਬਿੰਦ ਸਿੰਘ ਵਾਹ ਤੇਰਾ ਜੇਰਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ Rozana Dastak ਦੇ ਨਾਲ। ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਜਿਵੇਂ ਕਿ ਸਫ਼ਰ ਸ਼ਹਾਦਤ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਰਿਵਾਰ ਦਾ ਔਰ ਸਿੰਘਾਂ ਦਾ ਤੁਹਾਡੇ ਨਾਲ ਇਤਿਹਾਸ ਦੇ ਹਵਾਲਿਆਂ ਰਾਹੀਂ ਸਾਂਝ ਪਾਉਂਦੇ ਆ ਰਹੇ ਹਾਂ। ਔਰ ਕੱਲ੍ਹ ਦੀ ਲੜੀ 'ਚ ਅਸੀਂ ਸ੍ਰੀ ਅਨੰਦਪੁਰ ਸਾਹਿਬ ਤੋਂ ਛੱਡਣ ਤੋਂ ਬਾਅਦ ਗੁਰੂ ਸਮੇਤ, ਸਾਰੇ ਪਰਿਵਾਰ ਸਮੇਤ ਔਰ ਬਾਕੀ ਦੇ ਸਿੰਘ ਚਮਕੌਰ ਦੀ ਗੜ੍ਹੀ ਅੰਦਰ ਜਿਹੜੇ ਵੀ ਪਹੁੰਚੇ ਸਨ, ਉਹਨਾਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਸੀ। ਔਰ ਅੱਜ ਮੇਰੇ ਨਾਲ ਫਿਰ ਕੱਲ੍ਹ ਦੀ ਤਰ੍ਹਾਂ ਹੀ ਸਿੱਖ ਪ੍ਰਚਾਰਕ ਭਾਈ ਬਲਕਾਰ ਸਿੰਘ ਅਜਨਾਲਾ ਮੌਜੂਦ ਨੇ ਔਰ ਅੱਜ ਚਮਕੌਰ ਦੀ ਜੰਗ ਬਾਰੇ ਤੁਹਾਡੇ ਨਾਲ ਇਤਿਹਾਸਕ ਹਵਾਲਿਆਂ ਤੋਂ ਅੱਗੇ ਦੀ ਸਾਂਝ ਪਾਵਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਕੱਲ੍ਹ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਕਿ ਗੁਰੂ ਸਾਹਿਬ ਨੇ ਆਪਣੇ ਸਾਰੇ ਸਿੰਘਾਂ ਨੂੰ ਦੁਬਾਰਾ ਤੋਂ ਇੱਕ ਵਾਰੀ ਫਿਰ ਪਿਆਰ ਦਿੱਤਾ ਚਮਕੌਰ ਦੀ ਗੜ੍ਹੀ ਦੇ ਅੰਦਰ।
ਜੀ।
ਉਹ ਬਿਰਤਾਂਤ ਸ਼ੁਰੂ ਕਰਕੇ ਸਾਨੂੰ ਸੁਣਾਇਓ ਵੀ ਉਸ ਵੇਲੇ ਕੀ ਕੀ ਵਾਪਰਿਆ ਹੋਏਗਾ।
ਬਿਲਕੁਲ ਜੀ, ਜਿਵੇਂ ਆਪਾਂ ਕੱਲ੍ਹ ਦੀ ਲੜੀ ਦੇ ਵਿੱਚ ਸਾਂਝ ਪਾਈ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ। ਛੱਡਣ ਤੋਂ ਉਪਰੰਤ ਸਰਸਾ ਦੇ ਕੰਢੇ ਦੇ ਉੱਪਰ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਪੰਜ ਪਿਆਰੇ ਸਾਹਿਬਾਨ ਤੇ ਕੁਝ ਹੋਰ ਸਿੱਖ ਜਿਹੜੇ ਹੈ, ਉਹ ਸਰਸਾ ਨੂੰ ਪਾਰ ਕਰਕੇ ਜਿਹੜਾ ਏ ਉਹ ਚਮਕੌਰ ਦੀ ਗੜ੍ਹੀ ਦੇ ਅੰਦਰ ਚਲੇ ਜਾਂਦੇ ਆ। ਦੂਸਰੇ ਪਾਸੇ ਸਤਿਕਾਰਯੋਗ ਮਾਤਾ ਗੁਜਰ ਕੌਰ, ਦੋਨੋਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਇੱਕ ਪਾਸੇ ਨੂੰ ਜਾਂਦੇ ਆ, ਜਿਨ੍ਹਾਂ ਦੀ ਮੰਜ਼ਿਲ ਬਾਅਦ ਵਿੱਚ ਜਿਹੜੀ ਉਹ ਸਰਹੰਦ ਦੇ ਵਿੱਚ ਹੈ। ਤੀਸਰੇ ਪਾਸੇ ਨੂੰ ਜਿਹੜੇ ਸਤਿਗੁਰਾਂ ਦੇ ਮਹਿਲ ਸੀ, ਉਹ ਚਲੇ ਜਾਂਦੇ ਆ ਤੇ ਉਹ ਬਾਅਦ ਵਿੱਚ ਦਿੱਲੀ ਦੀ ਧਰਤੀ ਤੇ ਪੁੱਜ ਜਾਂਦੇ ਆ। ਜਿਵੇਂ ਆਪਾਂ ਵਿਚਾਰ ਕਰ ਰਹੇ ਸੀ ਕਿ ਫਿਰ ਚਮਕੌਰ ਦੀ ਗੜ੍ਹੀ ਦੇ ਅੰਦਰ 7 ਪੋਹ ਦੀ ਸ਼ਾਮ ਨੂੰ ਗੁਰੂ ਕੇ ਸਿੱਖ ਜਿਹੜੇ ਉਹ ਪੁੱਜਦੇ ਆ। ਥੱਕੇ ਟੁੱਟੇ ਸੀ, ਕਈ ਦਿਨਾਂ ਤੋਂ ਭੁੱਖੇ ਸੀ, ਖਾਣ ਵਾਸਤੇ ਕੁਝ ਨਹੀਂ ਸੀ ਮਿਲਿਆ। ਲੜ ਲੜ ਕੇ ਹੱਥ ਜਿਹੜੇ ਸਨ ਉਹਨਾਂ ਦੇ ਵਿੱਚ ਛਾਲੇ ਹੋ ਚੁੱਕੇ ਸੀ, ਸ਼ਸਤਰ ਜਿਹੜੇ ਸਨ ਉਹ ਖੁੰਢੇ ਹੋ ਚੁੱਕੇ ਸਨ। ਤਾਂ ਜੋ ਕੁਝ ਸੀ ਸਿੱਖਾਂ ਦੇ ਕੋਲ ਉਹ ਥੱਲੇ ਵਿਛਾ ਕੇ ਸਿੱਖ ਜਿਹੜੇ ਹੈ ਉਹ 7 ਪੋਹ ਦੀ ਰਾਤ ਨੂੰ ਲੇਟ ਜਾਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਗੜ੍ਹੀ ਦੇ ਅੰਦਰ ਟਹਿਲਦੇ ਐ। ਇੱਥੋਂ ਤੱਕ ਕਿ ਜਿਹੜੇ ਦੋ ਸਿੱਖ ਪਹਿਰਾ ਦੇ ਰਹੇ ਸੀ, ਭਾਈ ਕੋਠਾ ਸਿੰਘ ਤੇ ਭਾਈ ਮਦਨ ਸਿੰਘ, ਉਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੱਲ ਕਹਿੰਦੇ ਆ ਵੀ ਸਿੱਖੋ, ਤੁਸੀਂ ਹੁਣ ਆਰਾਮ ਕਰੋ। ਸਿੱਖਾਂ ਕਿਹਾ, ਮਹਾਰਾਜ, ਪਹਿਰੇਦਾਰੀ ਕੌਣ ਕਰੇਗਾ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਵੀ ਅੱਜ ਆਖਰੀ ਰਾਤ ਦੀ ਪਹਿਰੇਦਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕਰਨਗੇ। ਬਾਠ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੱਲ ਦੱਸਣਾ ਚਾਹੁੰਦੇ ਸੀ ਅਸਲ ਦੇ ਵਿੱਚ ਵੀ ਜੇ ਸਾਰੀ ਕੌਮ ਵੀ ਸੁੱਤੀ ਹੋਵੇ ਨਾ, ਤੇ ਕੌਮ ਦੇ ਆਗੂ ਨੂੰ ਜਾਗਣਾ ਚਾਹੀਦਾ ਹੈ। ਤੇ ਜੇ ਕੌਮ ਦੇ ਆਗੂ ਵੀ ਸੌਂ ਜਾਣ ਤੇ ਕੌਮ ਵੀ ਸੌਂ ਜਾਏ, ਫਿਰ ਉਸ ਕੌਮ ਦਾ ਤੇ ਰੱਬ ਹੀ ਰਾਖਾ ਹੈ। ਇਸ ਵੇਲੇ ਦੇ ਨਾਲ ਚਮਕੌਰ ਦੀ ਗੜ੍ਹੀ ਵਿੱਚ ਭਾਵੇਂ ਕਿ ਸਾਰੇ ਸਿੱਖ ਆਰਾਮ ਕਰ ਰਹੇ ਸੀ, ਲੇਕਿਨ ਕੌਮ ਦਾ ਆਗੂ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਇਹਨਾਂ ਸਿੰਘਾਂ ਦੀ ਪਹਿਰੇਦਾਰੀ ਕਰ ਰਿਹਾ ਸੀ।
ਫਿਰ ਸਾਰੀ ਰਾਤ ਜਿਹੜੀ ਹੈ ਇਦਾਂ ਕਰਕੇ ਬਤੀਤ ਹੁੰਦੀ ਹੈ। ਅੰਮ੍ਰਿਤ ਵੇਲਾ ਹੁੰਦਾ ਹੈ, ਯਾਨੀ ਕਿ 8 ਪੋਹ ਦਾ ਦਿਨ ਚੜ੍ਹਦਾ ਹੈ। ਇਸ ਦਿਨ ਦੁਨੀਆ ਦਾ ਇੱਕ ਅਨੋਖਾ ਜੰਗ ਹੁੰਦਾ ਹੈ। ਜੰਗ ਤੇ ਹੋਰ ਵੀ ਦੁਨੀਆ ਵਿੱਚ ਹੋਏ ਹੋਣਗੇ, ਪਰ ਇੰਨਾ ਅਸਾਵਾਂ ਜੰਗ ਜਿਹੜਾ ਹੈ ਉਹ ਦੁਨੀਆ ਦੇ ਕਿਸੇ ਵੀ ਇਤਿਹਾਸ ਵਿੱਚ ਨਹੀਂ ਹੋਇਆ। ਜਿੰਨੇ ਵੀ ਜੰਗ ਹੋਏ ਹੈ, ਜੇ ਇੱਕ ਪਾਸੇ ਬਾਦਸ਼ਾਹ ਦੀ ਫੌਜ ਹੈ ਤੇ ਦੂਜੇ ਪਾਸੇ ਵੀ ਦੂਸਰੇ ਬਾਦਸ਼ਾਹ ਦੀ ਫੌਜ ਹੋਏਗੀ। ਭਾਰਤ ਦੇ ਅੰਦਰ ਦੋ ਜੰਗ ਜਿਹੜੇ ਉਹ ਬੜੇ ਪ੍ਰਸਿੱਧ ਹੈ। ਇੱਕ ਆਪਾਂ ਰਮਾਇਣ ਪੜ੍ਹਦੇ ਹਾਂ, ਇੱਕ ਮਹਾਭਾਰਤ ਆਪਾਂ ਪੜ੍ਹਦੇ ਹਾਂ। ਰਮਾਇਣ ਦੇ ਵਿੱਚ ਵੀ ਜੇ ਆਪਾਂ ਵੇਖਦੇ ਹਾਂ, ਇੱਕ ਪਾਸੇ ਰਾਵਣ ਸੀ ਤਾਂ ਦੂਜੇ ਪਾਸੇ ਵੀ ਸ਼੍ਰੀ ਰਾਮਚੰਦਰ ਜੀ ਜਿਹੜੇ ਸਨ ਉਹ ਦਸ਼ਰਥ ਰਾਜੇ ਦੇ ਸੁਪੁੱਤਰ ਹੀ ਸਨ। ਤਾਂ ਜੇਕਰ ਆਪਾਂ ਮਹਾਭਾਰਤ ਦੀ ਗੱਲ ਕਰਦੇ ਹਾਂ ਤੇ ਇੱਕ ਪਾਸੇ ਜੇਕਰ ਕੌਰਵ ਰਾਜੇ ਹੈ ਤੇ ਪਾਂਡਵ ਵੀ ਜਿਹੜੇ ਆ ਉਹ ਰਾਜ ਘਰਾਣੇ ਨਾਲ ਹੀ ਸੰਬੰਧ ਰੱਖਦੇ ਸੀ। ਅੱਧੇ ਰਾਜੇ ਉਹਨਾਂ ਦੀ ਹਮਾਇਤ ਵਿੱਚ ਸੀ, ਅੱਧੇ ਰਾਜੇ ਉਹਨਾਂ ਦੀ ਹਮਾਇਤ ਵਿੱਚ ਸੀ। ਯੁੱਧ ਜਿਹੜਾ ਬਹੁਤਾ ਕੋਈ ਅਸਾਵਾਂ ਨਹੀਂ ਸੀ, ਬਿਲਕੁਲ ਸਾਵੀਂ ਇੱਕ ਜੰਗ ਸੀ।
ਮਤਲਬ ਕਿ ਉਹਨਾਂ ਕੋਲ ਵੀ ਜੰਗੀ ਸਾਜ਼ੋ ਸਮਾਨ ਕੀ ਕਿ ਲਗਭਗ ਬਰਾਬਰ ਦਾ ਹੀ ਹੋਏਗਾ।
ਬਿਲਕੁਲ ਜੀ, ਉਹਨਾਂ ਕੋਲ ਵੀ ਫੌਜ ਸੀ, ਉਹਨਾਂ ਕੋਲ ਵੀ ਲੇਕਿਨ ਇਹ ਚਮਕੌਰ ਦੀ ਗੜ੍ਹੀ ਦਾ ਜੰਗ ਬਿਲਕੁਲ ਹੀ ਅਸਾਵਾਂ ਹੈ।
ਉਹਨਾਂ ਕੋਲ ਫੌਜ ਸੀ।
ਇੱਕ ਪਾਸੇ ਪੂਰੀ ਦੀ ਪੂਰੀ ਹਕੂਮਤ ਹੈ ਤੇ ਉਹਨਾਂ ਦੀ ਗਿਣਤੀ ਫੌਜ ਦੀ ਕਿਸੇ ਬੰਦੇ ਦੀ ਦੱਸੀ ਹੋਈ ਨਹੀਂ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੱਸੀ ਹੋਈ ਹੈ ਕਿ ਗੁਰ ਸਨਾਹ ਚੇ ਕਾਰੇ ਕੁਨੰਦ 40 ਨਰ ਕੇ 10 ਲੱਖ ਬਰਾਇਦ ਬਰੋ ਬੇਖਬਰ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇੱਕ ਪਾਸੇ 10 ਲੱਖ ਬੰਦਾ ਤੇ ਦੂਜੇ ਪਾਸੇ ਬੇਖਬਰ ਵਿਚਾਰੇ 40 ਭੁੱਖੇ ਸ਼ੇਰ, 40, ਤੇ ਉਹ ਵੀ ਭੁੱਖੇ, ਪਤਾ ਨਹੀਂ ਕਿੰਨੇ ਕੁ ਦਿਨਾਂ ਦੇ ਭੁੱਖੇ ਭਾਣੇ ਹੈ ਔਰ ਥੱਕੇ ਹੋਏ। ਤਾਂ ਉਹ 40 ਜਾਣਿਆਂ ਨੂੰ ਫੜਨ ਵਾਸਤੇ ਇੰਨੀ ਵੱਡੀ ਫੌਜ ਜਿਹੜੀ ਆ ਉਹ ਘੇਰਾ ਪਾ ਕੇ ਚਮਕੌਰ ਦੀ ਗੜ੍ਹੀ ਨੂੰ ਬੈਠੀ ਹੋਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਕੇ ਸਿੱਖ ਅੰਮ੍ਰਿਤ ਵੇਲੇ ਉੱਠਦੇ ਐ। ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਦੇਖਿਆ ਆਲੇ ਦੁਆਲੇ ਟਿੱਡੀ ਦਲ ਜਿਹੜਾ ਉਹ ਨਜ਼ਰ ਆ ਰਿਹਾ ਸੀ, ਜੈ ਅਲੀ ਦੇ ਨਾਅਰੇ ਲੱਗ ਰਹੇ ਸੀ, ਕਿਹਾ ਜਾ ਰਿਹਾ ਸੀ ਵੀ ਇਹ ਤਾਂ ਮੁੱਠੀ ਭਰ ਸਿੱਖ ਹੈ, ਹਨਾ। ਉਹਨਾਂ ਨੂੰ ਕਿਹੜਾ ਪਤਾ ਸੀ ਅੰਦਰ 40 ਹੈ। ਬਿਲਕੁਲ। ਉਹਨਾਂ ਦੇ ਭਾਅ ਦਾ ਤੇ ਮੁੱਠੀ ਭਰ ਹੀ ਸੀ ਵੀ ਥੋੜ੍ਹੇ ਜਿਹੇ ਹੈਗੇ ਆ।
ਮਤਲਬ 10 ਲੱਖ ਦੀ ਫੌਜ ਦੇ ਸਾਹਮਣੇ 40 ਬੰਦਿਆਂ ਦੀ ਗਿਣਤੀ ਕਰਨੀ, ਬੇਸ਼ੱਕ ਉਹ ਗੁਰੂ ਦੇ ਸਾਜੇ ਹੋਏ ਸਿੰਘ ਸਨ, ਪਰ ਉਹ ਅਤਕਥਨੀ ਜਿਹੀ ਹੁੰਦੀ ਹੈ।
ਬਿਲਕੁਲ, ਉਹ ਤੇ ਕਹਿੰਦੇ ਮੁੱਠੀ ਭਰ ਸਿੱਖ ਹੈ, ਅਸੀਂ ਹੱਥੋਂ ਹੱਥੀ ਜਿਹੜਾ ਇਹਨਾਂ ਨੂੰ ਫੜ ਲੈਣਾ ਹੈ। ਤਾਂ ਉਸ ਵੇਲੇ ਦੇ ਨਾਲ ਫਿਰ ਗੁਰੂ ਸਾਹਿਬ ਨੇ ਕੀ ਕੀਤਾ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਹੈ ਨਾ ਵਿਉਂਤਬੰਦੀ, ਉਹ ਬੜੀ ਕਮਾਲ ਦੀ ਹੈ। ਦੇਖੋ, ਭਾਵੇਂ ਕਿ ਚੜ੍ਹ ਕੇ ਦੁਸ਼ਮਣ ਹੀ ਆਉਂਦਾ ਰਿਹਾ ਜੀ, ਪਰ ਗੁਰੂ ਸਾਹਿਬ ਨੇ ਕਿਤੇ ਵੀ ਜੰਗ ਦੇ ਮੈਦਾਨ ਦੀ ਚੋਣ ਜਿਹੜੀ ਹੈ ਨਾ, ਉਹ ਆਪ ਹੀ ਕੀਤੀ ਹੈ ਹਰ ਥਾਂ ਤੇ। ਜੀ। ਵੀ ਭਾਵੇਂ ਦੁਸ਼ਮਣ ਚੜ੍ਹ ਕੇ ਆ ਰਿਹਾ, ਗੁਰੂ ਸਾਹਿਬ ਨੇ ਇਹ ਆਪ ਵੇਖਿਆ ਵੀ ਅਸੀਂ ਜੰਗ ਲੜਨਾ ਕਿੱਥੇ ਹੈ। ਭੰਗਾਣੀ ਦਾ ਜੰਗ ਹੈ, ਦੁਸ਼ਮਣ ਚੜ੍ਹ ਕੇ ਆਇਆ, ਗੁਰੂ ਸਾਹਿਬ ਨੇ ਆਪ ਉੱਥੇ ਮੋਰਚਾਬੰਦੀ ਕੀਤੀ ਵੀ ਆਪਾਂ ਇੱਥੇ ਮੁਕਾਬਲਾ ਕਰਨਾ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਜਿੰਨੇ ਵੀ ਹਮਲੇ ਹੋਏ, ਉਹ ਤੇ ਗੁਰੂ ਸਾਹਿਬ ਨੇ ਉਹ ਉੱਥੇ ਪੱਕਾ ਹੀ ਸੀ ਕਿ ਮੋਰਚਾਬੰਦੀ ਆਪਣੀ ਜਿਹੜੀ ਕੀਤੀ ਹੋਈ ਸੀ, ਭਾਵੇਂ ਕੋਈ ਵੀ ਹਮਲਾਵਰ ਆ ਜੇ।
ਹੁਣ ਇਹ ਹੈ ਕਿ ਹੁਣ ਗੁਰੂ ਗੋਬਿੰਦ ਸਿੰਘ ਕਿਲਿਆਂ ਤੋਂ ਬਾਹਰ ਸੀ।
ਜੀ।
ਹੁਣ ਇੱਥੇ ਵੀ ਚੋਣ ਆਪ ਹੀ ਕੀਤੀ ਹੈ ਵੀ ਅਸੀਂ ਜੰਗ ਇਹ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਥੇ ਲੜਨੀ ਹੈ, ਦੁਸ਼ਮਣ ਨੇ ਨਹੀਂ ਕੀਤੀ।
ਜੀ।
ਇਸ ਤੋਂ ਅੱਗੇ ਵੀ ਆਪਾਂ ਜਾ ਕੇ ਜੇ ਵੇਖਾਂਗੇ ਤੇ ਖਦਰਾਣੇ ਦੀ ਢਾਬ ਦੀ ਚੋਣ ਗੁਰੂ ਸਾਹਿਬ ਨੇ ਆਪ ਹੀ ਕੀਤੀ ਸੀ ਕਿ ਜੰਗ ਆਪਾਂ ਇੱਥੇ ਲੜਨੀ ਹੈ। ਤਾਂ ਗੁਰੂ ਸਾਹਿਬ ਜੀ ਜਿਹੜੇ ਸੀ ਇਸ ਕਰਕੇ ਜੰਗੀ ਨੁਕਤੇ ਜਿਹੜੇ ਸੀ ਉਹ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਸੀ। ਇਸੇ ਕਰਕੇ ਜਿਹੜਾ ਸੀ ਗੁਰੂ ਸਾਹਿਬ ਤੇ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਫੌਜ ਉਹ ਜਿਹੜੀ ਆ ਗੁਰੂ ਸਾਹਿਬ ਜੀ ਨੂੰ ਨਾ ਫੜ ਸਕੀ, ਨਾ ਕੁਝ ਵਿਗਾੜ ਸਕੀ। ਤਾਂ ਫਿਰ ਇੱਥੇ ਕੀ ਹੁੰਦਾ ਹੈ ਕਿ ਗੁਰੂ ਸਾਹਿਬ ਨੇ ਚੌਹਾਂ ਪਾਸਿਆਂ ਦੇ ਉੱਪਰ ਅੱਠ-ਅੱਠ ਸਿੱਖ ਜਿਹੜੇ ਸੀ ਪਹਿਲਾਂ ਤਾਇਨਾਤ ਕੀਤੇ, ਉਹਨਾਂ ਨੂੰ ਤੀਰ ਕਮਾਨ, ਉਹਨਾਂ ਨੂੰ ਤੀਰ ਦਿੱਤੇ ਗਏ, ਇਸ ਕਰਕੇ ਵੀ ਕੋਈ ਵੀ ਜਾਣਾ ਗੜ੍ਹੀ ਦੇ ਨੇੜੇ ਨਹੀਂ ਆਉਣਾ ਚਾਹੀਦਾ।
ਨਹੀਂ ਭਾਈ ਸਾਹਿਬ ਜੀ, ਮੇਰੇ ਖਿਆਲ ਨਾਲ ਮੈਂ ਤੁਹਾਡੀ ਗੱਲ ਰੋਕ ਕੇ ਸਵਾਲ ਕਰਦਾ ਕਿ ਗੁਰੂ ਸਾਹਿਬ ਜਦੋਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਨਿਕਲਦੇ ਆ, ਸਰਸਾ ਨਦੀ ਦਾ ਕਹਿਰ ਵੀ ਜਿਹੜਾ ਵਰਤਦਾ, ਉਸ ਵੇਲੇ ਉਹਨਾਂ ਕੋਲ ਜੰਗੀ ਸਾਜੋ ਸਮਾਨ ਵੀ ਕਿੰਨਾ ਕੁ ਹੋਏਗਾ ਕਿਤੇ?
ਜੀ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਜੰਗੀ ਸਾਜੋ ਸਮਾਨ ਬਹੁਤਾ ਨਹੀਂ ਸੀ, ਲੇਕਿਨ ਜਿਵੇਂ ਕੋਟਲਾ ਨਿਹੰਗ ਖਾਨ ਦੇ ਕੋਲੋਂ ਗਏ, ਠੀਕ ਹੈ ਜੀ, ਜਿਵੇਂ ਜਿਵੇਂ ਗੁਰੂ ਸਾਹਿਬ ਅੱਗੇ ਨੂੰ ਜਾਂਦੇ ਗਏ ਤਾਂ ਕੁਝ ਨਾ ਕੁਝ ਉਸ ਦਿਨ ਦੇ ਵਿੱਚ ਸਾਜੋ ਸਮਾਨ ਇਕੱਤਰ ਕੀਤਾ ਗਿਆ।
ਜੀ,
ਉਹਨਾਂ ਦੇ ਕੋਲ ਤੀਰ ਜਿਹੜੇ ਸੀ ਕੁਝ ਨਾ ਕੁਝ ਜਿਹੜੇ ਸੀ ਦੁਬਾਰਾ ਤੋਂ ਸਿੱਖਾਂ ਦੇ ਕੋਲੋਂ ਜਿਹੜੇ ਉਹ ਲੈ ਗਏ, ਉਹਨਾਂ ਨੇ ਇਕੱਤਰ ਕਰ ਲਿਆ ਚਮਕੌਰ ਦੀ ਗੜ੍ਹੀ ਅੰਦਰ ਇੰਨਾ ਕੁ ਸਮਾਨ ਵੀ ਜਿਹਦੇ ਨਾਲ ਆਪਾਂ ਕੱਲ੍ਹ ਦੀ ਜੰਗ ਜਿਹੜੀ ਉਹ ਲੜ ਸਕਦੇ ਹਾਂ,
ਚਮਕੌਰ ਸਾਹਿਬ ਤੱਕ ਪਹੁੰਚਣ
ਤੱਕ। ਤਾਂ ਉਸ ਵੇਲੇ ਦੇ ਨਾਲ ਫਿਰ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਤੀਰ ਦਿੱਤੇ। ਉਹਦਾ ਕਾਰਨ ਇਹ ਸੀ ਕਿ ਕੋਈ ਵੀ ਬੰਦਾ ਤੀਰ ਕਰਕੇ ਜਿਹੜਾ ਵਾ ਉਹ ਨੇੜੇ ਨਹੀਂ ਆ ਸਕੇਗਾ, ਤੀਰ ਤੇ ਦੂਰ ਤੱਕ ਮਾਰ ਕਰਦਾ ਤਾਂ ਗੁਰੂ ਸਾਹਿਬ ਨੇ ਅੱਠ-ਅੱਠ ਸਿੱਖ ਜਿਹੜੇ ਸੀ ਉਹ ਤਾਇਨਾਤ ਕਰਤੇ।
ਜੀ।
ਕਰਨ ਤੋਂ ਬਾਅਦ ਜਿਹੜਾ ਸੀ ਦਿਨ ਦਾ ਚੜ੍ਹਾਅ ਹੋਇਆ। ਹਾਲਾਂਕਿ ਦੂਜੇ ਪਾਸੇ ਸੂਬਾ ਸਰਹੰਦ ਵਜ਼ੀਰ ਖਾਂ ਜਿਹੜਾ ਸੀ ਉਹ ਕਹਿ ਰਿਹਾ ਸੀ ਆਪਣੇ ਜਰਨੈਲਾਂ ਨੂੰ ਵੀ ਫੜੋ, ਤੁਸੀਂ ਬੜੀਆਂ ਟਾਹਰਾਂ ਮਾਰਦੇ ਸੀ ਵੀ ਗੁਰੂ ਗੋਬਿੰਦ ਸਿੰਘ ਉੱਥੇ ਤੇ ਜੀ ਅਨੰਦਪੁਰ ਸਾਹਿਬ ਦੇ ਵਿੱਚ ਤਾਂ ਨਹੀਂ ਫੜਿਆ ਜਾਂਦਾ ਹੁਣ ਤੇ ਅਨੰਦਪੁਰ ਸਾਹਿਬ ਨਹੀਂ ਹੈ, ਹੁਣ ਤੇ ਜਾਓ ਉਹ ਸਾਹਮਣੇ ਗੜ੍ਹੀ ਹੈ, ਗੜ੍ਹੀ ਦੇ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਨੂੰ ਫੜ ਕੇ ਲਿਆਓ।
ਜੀ,
ਤਾਂ ਕਿਹਾ ਜਾਂਦਾ ਹੈ ਕਿ ਉਸ ਵੇਲੇ ਦੇ ਨਾਲ ਸਭ ਤੋਂ ਪਹਿਲਾ ਜਰਨੈਲ ਜਿਹੜਾ ਮਲੇਰਕੋਟਲੇ ਦਾ ਰਹਿਣ ਵਾਲਾ ਸੀ, ਨਾਹਰ ਖਾਂ, ਅੱਗੇ ਵੱਧਦਾ ਹੈ ਉਹ ਕਹਿੰਦਾ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਲਿਆਉਣਾ, ਫਿਰ ਏਦਾਂ ਕਰੋ, ਲਿਆਓ ਪੌੜੀਆਂ ਲਾਉਂਦੇ ਆਪਾਂ ਚਮਕੌਰ ਦੀ ਗੜ੍ਹੀ ਨੂੰ, ਮੈਂ ਅੰਦਰ ਜਾਣਾ, ਤੁਸੀਂ ਸਾਰੇ ਮੇਰੇ ਮਗਰ ਆ ਜਾਓ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਵਾਸਤੇ ਨਾਹਰ ਖਾਂ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਉਹਨੇ ਬੜੇ ਹਮਲੇ ਕੀਤੇ ਤੀਰ ਚਲਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਵੱਧ ਵੱਧ ਕੇ ਜਿਹੜਾ ਸੀ ਲੜਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਸੀ ਇੱਕੋ ਹੀ ਤੀਰ ਦਾ ਨਿਸ਼ਾਨਾ ਬੰਨ੍ਹ ਕੇ ਨਾਹਰ ਖਾਂ ਦੇ ਮੱਥੇ ਦੇ ਵਿੱਚ ਤੀਰ ਮਾਰਿਆ ਕਿ ਨਾਹਰ ਖਾਂ ਦੀ ਉੱਥੇ ਮੌਕੇ ਤੇ
ਜੀ, ਮੌਤ ਹੋ ਜਾਂਦੀ।
ਇਸ ਗੱਲ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਜ਼ਫਰਨਾਮੇ ਦੇ ਵਿੱਚ ਕੀਤਾ ਹੈ ਕਿ ਚੌ ਦੀਦਮ ਕੇ ਨਾਹਰ ਬਜ਼ਾਦੰਗ ਬਜੰਗ ਚਸ਼ੀਦੈ ਯੱਕੈ ਤੀਰ ਮਨ ਬੇਦਰੰਗ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਔਰੰਗਜ਼ੇਬ ਤੇਰਾ ਪਹਿਲਾ ਜਰਨੈਲ ਨਾਹਰ ਖਾਂ ਆਇਆ, ਮੈਂ ਇੱਕੋ ਹੀ ਤੀਰ ਮਾਰਿਆ ਤੇ ਉਹਦੀ ਮੌਤ ਹੋ ਗਈ।
ਦੂਸਰੀ ਵਾਰ ਗਣੀ ਖਾਂ ਆਇਆ, ਉਹਨੇ ਵੀ ਅੱਗੇ ਵੱਧ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬ ਦੇ ਹੱਥ ਵਿੱਚ ਗੁਰਜ ਸੀ, ਮਹਾਰਾਜ ਨੇ ਉਹ ਗੁਰਜ ਉਹਦੇ ਮੱਥੇ ਦੇ ਵਿੱਚ ਮਾਰਿਆ, ਮੱਥੇ 'ਚ ਵੱਜਣ ਕਰਕੇ ਉਹਦੀ ਮੌਤ ਹੋ ਗਈ। ਹੁਣ ਤੀਸਰੀ ਵਾਰ ਦੋ ਬੰਦਿਆਂ ਦੀਆਂ ਲਾਸ਼ਾਂ ਸਾਹਮਣੇ ਪਈਆਂ ਹੋਣ, ਜਿਹੜੇ ਚੋਟੀ ਦੇ ਜਰਨੈਲ ਵੱਡੇ ਜਰਨੈਲ ਹੋਣ, ਕਿਹਦੀ ਹਿੰਮਤ ਪਵੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੇ ਪਾਸੇ ਨੂੰ ਵਧਣ ਦੀ ਕੋਸ਼ਿਸ਼ ਕਰੇ?
ਵੱਡੇ ਜਰਨੈਲ ਜਿਹੜੇ
ਪਰ ਹੁਣ ਜਿਹੜੇ ਕੁਝ ਲੋਕ ਐਸੇ ਹੁੰਦੇ ਆ ਜਿਹੜੇ ਘਰੋਂ ਤੁਰਨ ਲੱਗੇ ਜਿਹੜਾ ਇਹ ਲੋੜ ਤੋਂ ਵੱਧ ਟਾਹਰਾਂ ਮਾਰ ਬੈਠਦੇ ਆ, ਗੱਲਾਂ ਕਰ ਬੈਠਦੇ ਆ, ਮੁੜ ਕੇ ਉਹ ਕਰ ਨਹੀਂ ਪਾਉਂਦੇ। ਹੁਣ ਖਵਾਜਾ ਮਹਿਦੂਦ ਅਲੀ ਜਿਹੜਾ ਘਰੋਂ ਤੁਰਨ ਲੱਗਾ ਤੇ ਇਹ ਕਹਿ ਕੇ ਆਇਆ ਸੀ, ਫੜ ਕੇ ਮੈਂ ਲਿਆਉਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਬਿਲਕੁਲ। ਤੇ ਨਾਲ ਦੇ ਸਿਪਾਹੀ ਜਾਣਦੇ ਸੀ, ਉਹ ਕਹਿੰਦੇ ਸੀ ਘਰੋਂ ਤੁਰਨ ਲੱਗਾ ਤੂੰ ਕਹਿੰਦਾ ਸੀ ਮੈਂ ਫੜ ਕੇ ਲਿਆਉਣਾ, ਹੁਣ ਉਹ ਸਾਹਮਣੇ ਬੈਠੇ ਗੁਰੂ ਗੋਬਿੰਦ ਸਿੰਘ। ਤਾਂ ਫਿਰ ਉਹ ਖਵਾਜਾ ਮਹਿਦੂਦ ਅਲੀ ਜਿਹੜਾ ਸੀ, ਉਹ ਆਪਣੇ ਜਿਹੜੇ ਸਿਪਾਹੀ ਸੀ ਉਹਨਾਂ ਦੇ ਮਿਹਣਿਆਂ ਤੋਂ ਡਰਦਾ ਹੋਇਆ ਅੱਗੇ ਤੇ ਵਧਿਆ, ਪਰ ਸਾਹਮਣੇ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੱਕਿਆ, ਗੁਰੂ ਸਾਹਿਬ ਦੇ ਹੱਥ ਵਿੱਚ ਫੜਿਆ ਕਮਾਨ ਉਹਨੇ ਵੇਖਿਆ, ਅਜੇ ਤੀਰ ਤੇ ਚਾੜ੍ਹੇ ਨਹੀਂ ਗੁਰੂ ਸਾਹਿਬ ਨੇ, ਤੇ ਉਹ ਡਰਦਾ ਹੋਇਆ ਜਿਹੜਾ ਸੀ ਨਾ, ਉਹ ਗੜ੍ਹੀ ਦੀ ਦੀਵਾਰ ਜਿਹੜੀ ਸੀ ਉਹਦੇ ਓਹਲੇ ਲੁਕ ਗਿਆ।
ਉਹਦਾ ਉਹ ਆਸਰਾ ਲੈ ਕੇ ਤੇ ਭੱਜ ਗਿਆ।
ਬਿਲਕੁਲ ਭੱਜ ਗਿਆ ਜੀ। ਗੁਰੂ ਸਾਹਿਬ ਨੇ ਉਹਦਾ ਵੀ ਜ਼ਿਕਰ ਜਿਹੜਾ ਸੀ ਉਹ ਔਰੰਗਜ਼ੇਬ ਦੇ ਨਾਲ ਜ਼ਫਰਨਾਮੇ ਦੇ ਵਿੱਚ ਕੀਤਾ। ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਔਰੰਗਜ਼ੇਬ, ਤੇਰਾ ਤੀਜਾ ਜਰਨੈਲ ਆਇਆ, ਪਰ ਮੈਨੂੰ ਦੁੱਖ ਹੈ ਵੀ ਉਹਦਾ ਨਾਂ ਤੇ ਖਵਾਜਾ ਮਹਿਦੂਦ ਅਲੀ ਸੀ, ਪਰ ਉਹ ਮਰਦੂਦ ਨਿਕਲਿਆ, ਮਰਦ ਨਹੀਂ ਬਣ ਸਕਿਆ। ਕਾਇਰਾਂ ਦੀ ਤਰ੍ਹਾਂ, ਡਰਪੋਕਾਂ ਦੀ ਤਰ੍ਹਾਂ ਮੇਰੇ ਤੀਰ ਤੋਂ ਡਰਦਾ ਹੋਇਆ ਦੌੜ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜੇ ਉਹ ਮੇਰੇ ਸਾਹਮਣੇ ਆ ਜਾਂਦਾ, ਦਰੇਗਾ ਅਗਰ ਰੂਏ ਓ ਦੀਦ ਮੈਂ ਈ با یک تیر لاچار ਬਖਸ਼ੀਦ ਮੈਂ। ਜੇ ਮੇਰੇ ਸਾਹਮਣੇ ਆਉਂਦਾ, ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ, ਯਾਨੀ ਕਿ ਇੱਕ ਤੀਰ ਉਹਦੇ ਵੀ ਮਾਰ ਦੇਣਾ ਸੀ। ਪਰ ਉਹ ਖਵਾਜਾ ਮਰਦੂਦ, ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ, ਉਹ ਖਵਾਜਾ ਮਹਿਦੂਦ ਅਲੀ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤਾਂ ਫਿਰ ਉਹ ਇਦਾਂ ਕਰਕੇ ਗੁਰੂ ਸਾਹਿਬ ਦੇ ਤੀਰਾਂ ਤੋਂ ਡਰਦੇ ਜਿਹੜਾ ਸੀ ਕੋਈ ਵੀ ਜਰਨੈਲ ਵਜ਼ੀਰ ਖਾਨ ਦਾ ਅੱਗੇ ਵਧਣ ਦੀ ਹਿੰਮਤ ਨਹੀਂ ਸੀ ਕਰ ਰਿਹਾ।
ਤੇ ਭਾਈ ਸਾਹਿਬ ਜੀ, ਇਹ ਜਦੋਂ 7 ਪੋਹ ਦੀ ਦਿਨ ਦੇ ਚੜ੍ਹਾਅ ਨੂੰ ਤੁਸੀਂ ਮੰਨਦੇ ਹੋ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਤੇ ਸਿੰਘ ਜਿਹੜੇ ਮੌਜੂਦ ਸਨ, ਉਸ ਦਿਨ ਜੰਗ ਹੋਈ ਹੈ ਕਿ ਜਾਂ ਜੰਗ ਦੀ ਪਹਿਲਾਂ ਕੋਈ ਇਹਨਾਂ ਦੀ ਵਿਉਂਤਬੰਦੀ ਹੋਈ ਹੈ ਫੌਜਾਂ ਦੇ ਨਾਲ, ਜਿਹੜੀਆਂ ਮੁਗਲ ਫੌਜਾਂ ਸੀ ਉਹਨਾਂ ਕੋਈ ਫੇਰ ਨਿਕਲ ਜਾਣ ਦਾ ਮੌਕਾ ਦਿੱਤਾ ਹੋਵੇ ਜਾਂ ਗੱਲਬਾਤ ਦਾ ਮੌਕਾ ਦਿੱਤਾ ਹੋਵੇ ਕਿ ਜਾਂ ਸਿੱਧੀ ਜੰਗ ਦੀ ਗੱਲ ਕੀਤੀ?
ਨਹੀਂ, 8 ਪੋਹ ਦਾ ਜਿਹੜਾ ਦਿਨ ਹੈ, ਇਹ 8 ਪੋਹ ਦੇ ਦਿਨ ਸਿੱਧੀ ਜੰਗ ਦੀ ਗੱਲ ਹੈ। ਜੀ। ਕੋਈ ਗੱਲਬਾਤ ਦੀ ਤਾਂ ਉੱਥੇ ਕੋਈ ਗੱਲ ਨਹੀਂ ਸੀ।
ਮਤਲਬ ਕਿ ਇਹ ਹੱਲਾ ਮੁਗਲ ਫੌਜ ਨੇ ਪਹਿਲਾਂ ਬੋਲਿਆ।
ਮੁਗਲ ਫੌਜਾਂ ਜਿਹੜੀਆਂ ਸੂਹ ਕੱਢਦੀਆਂ ਆ ਰਹੀਆਂ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਧਰ ਨੂੰ ਚਲੇ ਗਏ, ਜੀ। ਕਿੱਥੇ ਗਏ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਇਸ ਗੜ੍ਹੀ ਦੇ ਵਿੱਚ ਹੈ, ਤਾਂ 7 ਪੋਹ ਦੀ ਰਾਤ ਰਾਤ ਹੀ ਜਿਹੜਾ ਸੀ ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਘੇਰਾ ਜਿਹੜਾ ਉਹ ਪੈ ਚੁੱਕਾ ਸੀ। 8 ਪੋਹ ਨੂੰ ਦਿਨ ਚੜ੍ਹਦਿਆਂ ਸਾਰ ਹੀ ਬਾਹਰ ਜਦੋਂ ਵੇਖਿਆ, ਜਿਵੇਂ ਡੂਮਣੇ ਦੀਆਂ ਮੱਖੀਆਂ ਨਜ਼ਰ ਆਉਂਦੀਆਂ, ਜੀ। ਏਦਾਂ ਬਾਹਰ ਫੌਜਾਂ ਹੀ ਫੌਜਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਸੀ। ਤਾਂ ਫਿਰ 8 ਪੋਹ ਨੂੰ ਜਿਹੜੀ ਹੈ ਇਸ ਦਿਨ ਵੱਡੀ ਜੰਗ ਹੁੰਦੀ ਹੈ। ਇਹ ਜੰਗ ਹੀ ਨਹੀਂ, ਇਹ ਦੁਨੀਆ ਦੀ ਇੱਕ ਅਨੋਖੀ ਜੰਗ ਹੁੰਦੀ ਹੈ, ਜਿਹਦੇ ਵਰਗੀ ਹੋਰ ਜੰਗ ਇਤਿਹਾਸ ਵਿੱਚ ਕੋਈ ਵੀ ਨਹੀਂ ਹੈਗੀ।
ਤਾਂ ਫਿਰ ਇਦਾਂ ਕਰਦਿਆਂ ਗੁਰੂ ਸਾਹਿਬ ਜੀ ਨੇ ਤੀਰ ਚਲਾਉਂਦਿਆਂ ਹੋਇਆਂ ਅੱਗੇ ਨਾ ਕਿਸੇ ਨੂੰ ਵਧਣ ਦਿੱਤਾ, ਤਾਂ ਲਗਭਗ ਜਿਹੜਾ ਸੀ ਦੁਪਹਿਰ ਤੱਕ ਦਾ ਸਮਾਂ ਹੋ ਚੁੱਕਾ ਸੀ। ਹੁਣ ਇੱਧਰ ਮੁਗਲ ਫੌਜਾਂ ਜਿਹੜੀਆਂ ਸੀ ਉਹ ਤਿਆਰੀ ਕਰ ਰਹੀਆਂ ਸੀ ਵੀ ਜੇ ਇਕੱਲੇ ਇਕੱਲੇ ਜਰਨੈਲ ਦੇ ਗਿਆਂ ਗੱਲ ਨਹੀਂ ਬਣਦੀ ਤੇ ਆਪਾਂ ਸਾਰੇ ਇਕੱਠੇ ਹੋ ਕੇ ਧਾਵਾ ਬੋਲ ਦਿੰਦੇ ਹਾਂ।
ਧਾਵਾ ਬੋਲਦੇ ਨੇ ਇੱਕੇ ਵਾਰੀ।
ਇੱਕੇ ਵਾਰੀ। ਹੁਣ ਗੁਰੂ ਸਾਹਿਬ ਇਸ ਗੱਲ ਨੂੰ ਜਾਣਦੇ ਸੀ ਵੀ ਜੇ ਸਾਰੀ ਫੌਜ ਇਕੱਠੀ ਹੋ ਕੇ ਆਉਂਦੀ ਹੈ ਤਾਂ ਇਹ ਇੱਕ ਪਾਸੇ 40 ਕੀ ਪੇਸ਼ ਜਾ ਸਕਦੀ ਹੈ। ਮਹਾਰਾਜ ਨੇ ਫਿਰ ਅੱਗੋਂ ਵਿਉਂਤ ਬਣਾਈ ਵੀ ਇਦਾਂ ਕਰਦੇ ਹਾਂ ਆਪਾਂ, ਜਥੇ ਬਣਾ ਕੇ ਗੜ੍ਹੀ ਦੇ ਵਿੱਚੋਂ ਬਾਹਰ ਭੇਜਦੇ ਹਾਂ, ਜਿਹੜੇ ਜਾ ਕੇ ਦੁਸ਼ਮਣ ਦੇ ਨਾਲ ਮੈਦਾਨੇ ਜੰਗ ਦੇ ਵਿੱਚ ਲੜਨਗੇ।
ਜੀ।
ਸਾਰਿਆਂ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਜਥਾ ਭੇਜਿਆ, ਉਹ ਭੇਜਿਆ ਗਿਆ ਭਾਈ ਹਿੰਮਤ ਸਿੰਘ ਦੀ ਅਗਵਾਈ ਦੇ ਹੇਠ। ਪੰਜ ਪਿਆਰੇ ਸਾਹਿਬਾਨ ਦੇ ਵਿੱਚੋਂ ਤੀਸਰੇ ਪਿਆਰੇ ਸਨ ਭਾਈ ਹਿੰਮਤ ਸਿੰਘ ਜੀ। ਉਹਨਾਂ ਦੇ ਨਾਲ ਕੁਝ ਕੁ ਸਿੱਖ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜਾਓ, ਮੈਦਾਨੇ ਜੰਗ ਦੇ ਵਿੱਚ ਤੁਸੀਂ ਜੂਝ ਕੇ ਸ਼ਹਾਦਤ ਦਾ ਜਾਮ ਪੀਜੋ। ਔਰ ਇਹ ਵੀ ਗੱਲ ਬੜੀ ਜਿਹੜੀ ਹੈ ਇੱਕ ਅਨੋਖੀ ਹੈ ਵੀ ਜਿਹੜਾ ਸਿੱਖ ਇੱਕ ਵਾਰ ਚਮਕੌਰ ਦੀ ਗੜ੍ਹੀ ਤੋਂ ਬਾਹਰ ਨਿਕਲਦਾ ਹੈ, ਉਹਨੂੰ ਪਤਾ ਹੈ ਕਿ ਹੁਣ ਵਾਪਸ ਮੈਂ ਨਹੀਂ ਸ਼ਹਾਦਤ ਹੀ ਹੈ।
ਵੀ ਹੁਣ ਸ਼ਹਾਦਤ ਹੀ ਹੈ। ਕਿਉਂਕਿ 10 ਲੱਖ ਦੀ ਫੌਜ ਦੇ ਅੱਗੇ ਪੰਜ ਸਿੰਘਾਂ ਦਾ ਕਿੰਨਾ ਕੁ ਚਿਰ ਵਾਹ ਪੇਚ ਚੱਲ ਸਕਦਾ?
ਕਿੰਨਾ ਕੁ ਚਿਰ ਵਾਹ ਪੇਸ਼ ਜਾਇਆ ਜਾ ਸਕਦਾ, ਨਾ ਤੇ ਉਹਨਾਂ ਨੂੰ ਜਿੱਤ ਕੇ ਵਾਪਸ ਆਇਆ ਜਾ ਸਕਦਾ। ਹਾਂ, ਜਿਹੜੀ ਦੂਜੀ ਆਮ ਜੰਗ ਹੁੰਦੀ ਉਹਦੇ ਵਿੱਚ ਤਾਂ ਹੁੰਦਾ ਵੀ ਹੋ ਸਕਦਾ ਅਸੀਂ ਜਿੱਤ ਕੇ ਵਾਪਸ ਆ ਜਾਈਏ, ਠੀਕ ਹੈ। ਤਾਂ ਇੱਥੇ ਤਾਂ ਪਤਾ ਹੀ ਹੈ ਵੀ ਸਾਹਮਣੇ ਇੰਨੀ ਵੱਡੀ ਗਿਣਤੀ ਵਿੱਚ ਫੌਜ ਹੈ ਤੇ ਅਸੀਂ ਕੇਵਲ ਸ਼ਹੀਦ ਹੋਣ ਵਾਸਤੇ ਹੀ
ਮਤਲਬ ਕਿ ਇਹਦੇ ਜ਼ਬਰ ਦੇ ਵਿਰੁੱਧ ਜਿਹੜੀ ਜੰਗ ਲੜੀ ਜਾ ਰਹੀ ਹੈ, ਸਰਕਾਰੀ ਜ਼ਬਰ ਦੇ ਵਿਰੁੱਧ, ਉਹ 'ਚ ਇਹ ਪਤਾ ਹੈ ਕਿ ਸ਼ਹਾਦਤ ਹੈ, ਸਿਰਫ ਮੈਨੂੰ ਸੂਰਬੀਰਤਾ ਦਾ, ਬਹਾਦਰੀ ਦਾ ਜਿਹੜਾ ਆ, ਉਹੀ ਖਿਤਾਬ ਮਿਲਣਾ ਹੈ।
ਬਿਲਕੁਲ ਜੀ।
ਉਹੀ ਮਿਸਾਲ ਜਿਹੜੀ ਕਾਇਮ ਹੋਣੀ ਹੈ, ਪਰ ਮੈਂ ਜਿਉਂਦਾ ਵਾਪਸ ਨਹੀਂ ਆ ਸਕਦਾ।
ਵਾਪਸ ਨਹੀਂ ਆ ਸਕਦਾ। ਤਾਂ ਫਿਰ ਜਿਹੜਾ ਪਹਿਲਾ ਸਿੱਖਾਂ ਦਾ ਜਥਾ ਗਿਆ, ਉਹਨੇ ਜਾ ਕੇ ਮੈਦਾਨੇ ਜੰਗ ਦੇ ਵਿੱਚ ਦੁਸ਼ਮਣ ਦੇ ਆਹੂ ਲਾਹ ਕੇ ਰੱਖ ਦਿੱਤੇ। ਜੀ। ਤੇ ਫਿਰ ਲੜਦਿਆਂ ਲੜਦਿਆਂ ਇਹ ਪਹਿਲਾ ਜਥਾ ਜਿਹੜਾ ਉਹ ਸ਼ਹੀਦ ਹੋ ਜਾਂਦਾ ਹੈ। ਦੂਸਰਾ ਜਥਾ ਜਾਂਦਾ ਹੈ, ਇਦਾਂ ਲੜਦਿਆਂ ਲੜਦਿਆਂ 17 ਸਿੱਖ ਜਿਹੜੇ ਸਨ ਉਹ ਸ਼ਹੀਦ ਹੁਣ 17 ਸਿੱਖਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਆਉਂਦੇ ਹੈ।
ਹੋ ਗਏ।
ਬਾਬਾ ਅਜੀਤ ਸਿੰਘ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਹੈ ਵੀ ਪਿਤਾ ਜੀ, ਮੇਰੇ ਤੇ ਕਿਰਪਾ ਕਰੋ, ਮੈਂ ਮੈਦਾਨੇ ਜੰਗ ਦੇ ਵਿੱਚ ਜਾਣਾ ਚਾਹੁੰਦਾ। ਸਾਹਮਣੇ ਸਿੱਖ ਖੜ੍ਹੇ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਹੋਰ ਸਿੱਖ। ਉਹਨਾਂ ਦੇ ਨੇਤਰਾਂ ਦੇ ਵਿੱਚੋਂ ਨੀਰ ਵਹਿ ਰਿਹਾ ਸੀ। ਉਹ ਹੱਥ ਜੋੜ ਕੇ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਨਹੀਂ ਹੋ ਸਕਦਾ, ਸਾਡੇ ਹੁੰਦਿਆਂ ਤੁਹਾਡੇ ਪੁੱਤਰ ਜਾਣ, ਦੋ ਅੱਗੇ ਪਤਾ ਨਹੀਂ ਉਹ ਕਿੱਥੇ ਨੇ, ਬਿਲਕੁਲ। ਕਿੱਥੇ ਰਹਿ ਗਏ ਨੇ, ਕਿੱਧਰ ਨੂੰ ਚਲੇ ਗਏ ਐ, ਦੁਸ਼ਮਣ ਦੇ ਹੱਥ ਆ ਗਏ ਆ ਜਾਂ ਕੀ ਬਣਿਆ। ਤਾਂ ਦੋ ਹੀ ਬਾਕੀ ਬਚੇ ਐ ਤੇ ਅਸੀਂ ਸਾਡੇ ਹੁੰਦਿਆਂ ਅਸੀਂ ਇਹਨਾਂ ਨੂੰ ਮੈਦਾਨੇ ਜੰਗ ਵਿੱਚ ਨਹੀਂ ਜਾਣ ਦਿਆਂਗੇ ਤੇ ਪਤਾ ਜਿਹੜਾ ਗਿਆ ਉਹ ਸ਼ਹੀਦ ਹੋਏਗਾ।
ਕਿਸੇ ਦਾ ਵੀ ਹੌਸਲਾ ਨਹੀਂ ਪੈਂਦਾ ਹੋਣਾ।
ਹੌਸਲਾ ਨਹੀਂ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਨਹੀਂ ਸਿੱਖੋ, ਮੈਂ ਕਦੇ ਵੀ ਸਿੱਖਾਂ ਵਿੱਚ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਕੀਤਾ। ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਵੇਲੇ ਦੇ ਨਾਲ ਬਾਬਾ ਅਜੀਤ ਸਿੰਘ ਨੂੰ ਬੜਾ ਪਿਆਰ ਕਰਦੇ। ਪਿਆਰ ਕਰਕੇ ਇੱਕ ਗੱਲ ਕਹਿੰਦੇ ਆ, ਪੁੱਤਰਾ, ਮੈਂ ਭੰਗਾਣੀ ਦਾ ਪਹਿਲਾ ਜੰਗ ਜਿੱਤ ਕੇ ਆਇਆ ਸੀ ਜਦੋਂ ਤੇਰਾ ਜਨਮ ਹੋਇਆ ਸੀ। ਇਸੇ ਕਰਕੇ ਜਿੱਤ ਦੀ ਖੁਸ਼ੀ ਵਿੱਚ ਹੀ ਮੈਂ ਤੇਰਾ ਨਾਂ ਅਜੀਤ ਸਿੰਘ ਰੱਖਿਆ ਸੀ। ਤੈਨੂੰ ਕਦੇ ਵੀ ਦੁਸ਼ਮਣ ਜਿੱਤ ਨਹੀਂ ਸਕੇਗਾ। ਹਾਂ, ਇੱਕ ਗੱਲ ਚੇਤੇ ਰੱਖੀਂ, ਤੂੰ ਜੰਗ ਦੇ ਮੈਦਾਨ ਵਿੱਚ ਜਾਵੇਂ, ਤੇਰੀ ਛਾਤੀ ਦੇ ਵਿੱਚ ਕਿੰਨੇ ਤੀਰ ਵੱਜਣ, ਤੇਰੀ ਛਾਤੀ 'ਚ ਕਿੰਨੇ ਜ਼ਖਮ ਆਉਣ, ਮੈਂ ਇਸ ਗੱਲ ਤੇ ਮਾਣ ਕਰਾਂਗਾ, ਪਰ ਤੇਰੀ ਪਿੱਠ ਦੇ ਵਿੱਚ ਕੋਈ ਵੀ ਜ਼ਖਮ ਨਹੀਂ ਹੋਣਾ ਚਾਹੀਦਾ। ਕਿਤੇ ਦੁਨੀਆ ਦੀ ਤਵਾਰੀਖ ਇਹ ਨਾ ਕਵੇ, ਦੁਨੀਆ ਦੇ ਲੋਕ ਇਹ ਨਾ ਕਹਿਣ ਵੀ ਅਜੀਤ ਸਿੰਘ ਜੰਗ ਦਾ ਮੈਦਾਨ ਛੱਡ ਕੇ ਦੌੜਨ ਲੱਗਾ ਸੀ ਜੀ, ਪਿੱਠ ਪਿੱਛੇ ਵਾਰ ਹੋ ਗਿਆ। ਤਾਂ ਅੱਗੋਂ ਅਜੀਤ ਸਿੰਘ ਨੇ ਵੀ ਬੜੀ ਬਹਾਦਰੀ ਦਾ ਜਿਹੜਾ ਸੀ ਸਬੂਤ ਦਿੰਦਿਆਂ ਕਿਹਾ, "ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਤੋ ਕਿਆ ਹਾਰ ਕੇ ਜੀਤਾ ਨਹੀਂ ਆਊਂਗਾ।" ਮੈਨੂੰ ਕੋਈ ਵੀ ਜਿੱਤ ਨਹੀਂ ਸਕੇਗਾ, ਮੈਂ ਸ਼ਹਾਦਤ ਦਾ ਜਾਮ ਜ਼ਰੂਰ ਪੀ ਜਾਵਾਂਗਾ। ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਸੀ ਉਹਨੂੰ ਸ੍ਰੀ ਸਾਹਿਬ ਬੱਧੀ ਹੈ ਨਾਲ, ਲੱਕ ਦੇ ਨਾਲ ਬੰਨ੍ਹ ਕੇ, ਭੱਥਾ ਬੰਨ੍ਹ ਕੇ ਤੇ ਮੈਦਾਨੇ ਜੰਗ ਦੇ ਵਿੱਚ ਤੋਰਿਆ। ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸੀ ਚਮਕੌਰ ਦੀ ਉੱਚੀ ਗੜ੍ਹੀ ਤੇ ਖਲੋ ਕੇ ਤੀਰ ਚਲਾਉਂਦੇ ਰਹੇ ਤੇ ਤੀਰਾਂ ਦੀ ਛਾਂ ਹੇਠ ਬਾਬਾ ਅਜੀਤ ਸਿੰਘ ਆਪਣੇ ਸਾਥੀਆਂ ਦੇ ਨਾਲ ਜੰਗ ਦੇ ਮੈਦਾਨ ਵਿੱਚ ਜਾਂਦੇ ਆ। ਜਿਸ ਵੇਲੇ ਦੇ ਨਾਲ ਜੰਗ ਦੇ ਮੈਦਾਨ 'ਚ ਜਾਂਦੇ ਆ ਤੇ ਸਭ ਤੋਂ ਪਹਿਲਾਂ ਬਾਬਾ ਅਜੀਤ ਸਿੰਘ ਜਿਹੜੇ ਭੱਥੇ ਦੇ ਵਿੱਚ ਉਹਨਾਂ ਦੇ ਤੀਰ ਸੀ, ਉਹ ਤੀਰ ਚਲਾਉਂਦੇ ਆ। ਦੂਰੋਂ ਹੀ ਤੀਰ ਚਲਾਉਂਦਿਆਂ ਚਲਾਉਂਦਿਆਂ ਦੁਸ਼ਮਣ ਦੇ ਜਿਹੜੇ ਸੀ ਸੱਥਰ ਉਹਨਾਂ ਨੇ ਵਿਛਾ ਦਿੱਤੇ। ਤੀਰ ਥੋੜ੍ਹੇ ਕੁ ਸੀ, ਮੁੱਕ ਗਏ। ਮੁੱਕਣ ਤੋਂ ਬਾਅਦ ਉਹਨਾਂ ਨੇ ਫਿਰ ਆਪਣੇ ਹੱਥ 'ਚ ਨੇਜ਼ਾ ਲੈ ਲਿਆ। ਹੁਣ ਜਦੋਂ ਨੇਜ਼ਾ ਲਿਆ, ਉਹਨਾਂ ਨੇ ਨੇਜ਼ੇ ਦੇ ਨਾਲ ਕਈਆਂ ਨੂੰ ਮਾਰਨਾ ਜਿਹੜਾ ਸੀ ਸ਼ੁਰੂ ਕਰਤਾ। ਤਾਂ ਇੱਕ ਤੁਰਕ ਜਿਹੜਾ ਸੀ ਸਾਹਮਣੇ ਆਣ ਕੇ ਬਾਬਾ ਅਜੀਤ ਸਿੰਘ ਦੇ ਲੜ ਰਿਹਾ ਸੀ। ਜੀ। ਜਦੋਂ ਲੜਦਿਆਂ ਲੜਦਿਆਂ ਬਾਬਾ ਅਜੀਤ ਸਿੰਘ ਜੀ ਨੇ ਬੜੀ ਜ਼ੋਰ ਦੀ ਨੇਜ਼ਾ ਉਹਦੀ ਛਾਤੀ 'ਚ ਮਾਰਿਆ। ਉਹਨੇ ਲੋਹੇ ਦੀ ਸੰਜੋ ਜਿਹੜੀ ਸੀ ਨਾ, ਉਹ ਪਹਿਨੀ ਹੋਈ ਸੀ। ਜਦੋਂ ਹੀ ਉਸ ਨੇਜ਼ਾ ਵਾਪਸ ਪੁੱਟਣ ਲੱਗੇ ਤੇ ਉਹ ਡੰਡਾ ਕੇਵਲ ਹੱਥ 'ਚ ਰਹਿ ਗਿਆ ਤੇ ਜਿਹੜਾ ਨੇਜ਼ਾ ਸੀ ਉਹਦੀ ਛਾਤੀ ਦੇ ਵਿੱਚ ਰਹਿ ਜਾਂਦਾ ਹੈ। ਜੀ। ਤਾਂ ਫਿਰ ਇਸ ਤਰ੍ਹਾਂ ਦੇ ਨਾਲ ਉਹ ਨੇਜ਼ਾ ਜਿਹੜਾ ਸੀ ਟੁੱਟ ਗਿਆ। ਟੁੱਟਣ ਤੋਂ ਬਾਅਦ ਬਾਬਾ ਅਜੀਤ ਸਿੰਘ ਨੇ ਨਿੱਕੀ ਜਿਹੀ ਸ੍ਰੀ ਸਾਹਿਬ ਜਿਹੜੀ ਹੈ ਉਹ ਕੱਢ ਲਈ। ਕੱਢ ਕੇ ਫਿਰ ਦੁਸ਼ਮਣ ਦੇ ਨਾਲ ਲੜਦੇ ਗਏ, ਬਲਕਿ ਦੁਸ਼ਮਣ ਵੀ ਥਰ-ਥਰ ਕੰਬ ਰਿਹਾ ਸੀ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਹਿਬਜ਼ਾਦਾ ਲੜ ਰਿਹਾ, ਪੁੱਤਰ ਲੜ ਰਿਹਾ। ਉਸ ਵੇਲੇ ਬਾਬਾ ਅਜੀਤ ਸਿੰਘ ਦੀ ਉਮਰ 18 ਕੁ ਸਾਲ ਦੀ ਸੀ। ਕੁਝ ਇਤਿਹਾਸਕਾਰਾਂ ਨੇ 17 ਸਾਲ 9 ਕੁ ਮਹੀਨੇ ਦਾ ਜ਼ਿਕਰ ਕੀਤਾ ਹੈ, ਯਾਨੀ ਕਿ ਲਗਭਗ 18 ਕੁ ਸਾਲ ਦੀ ਉਹਨਾਂ ਦੀ ਜਿਹੜੀ ਸਰੀਰਕ ਆਯੂ ਸੀ।
ਲੜਦਿਆਂ ਲੜਦਿਆਂ ਬਾਬਾ ਅਜੀਤ ਸਿੰਘ ਜਿਹੜੇ ਸਨ, ਉਹਨਾਂ ਦੀ ਸ੍ਰੀ ਸਾਹਿਬ ਟੁੱਟ ਗਈ। ਦੁਸ਼ਮਣ ਨੇ ਫਿਰ ਜਿਹੜੀ ਅਣਹੋਣੀ ਕੀਤੀ, ਕਿਸੇ ਨੇ ਤੇਗ ਮਾਰੀ, ਕਿਸੇ ਨੇ ਤੀਰ ਮਾਰਿਆ, ਕਿਸੇ ਨੇ ਨੇਜ਼ਾ ਮਾਰਿਆ, ਤਾਂ 300 ਤੋਂ ਵੱਧ ਫੱਟ ਖਾ ਕੇ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਡਿੱਗ ਕੇ ਸ਼ਹੀਦ ਹੋ ਜਾਂਦੇ।
ਸ਼ਹਾਦਤ ਦਾ ਜਾਮ ਪੀ ਜਾਂਦੇ ਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਕਹਿੰਦੇ ਐ, ਸ਼ਾਬਾਸ਼ ਪਿਸਰ, ਪਿਸਰ ਕਹਿੰਦੇ ਨੇ ਪੁੱਤਰ ਨੂੰ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਕਿਉਂ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਏ ਪੁੱਤਰਾ, ਬੜੀ ਬਹਾਦਰੀ ਨਾਲ ਲੜਿਆ, ਲੜਦਾ ਵੀ ਕਿਉਂ ਨਾ, ਤੂੰ ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਜੂ ਹੈ। ਤਾਂ ਅਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸੀ ਉਹ ਜੈਕਾਰੇ ਛੱਡ ਰਹੇ ਸੀ, ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਸੀ, ਰੱਬ ਜੀ ਤੇਰੀ ਦਿੱਤੀ ਹੋਈ ਅਮਾਨਤ ਤੇਰੇ ਕੋਲ ਵਾਪਸ ਆ ਗਈ ਹੈ। ਇੰਨਾ ਚਿਰ ਨੂੰ ਛੋਟੇ ਸਪੁੱਤਰ ਬਾਬਾ ਜੁਝਾਰ ਸਿੰਘ ਜੀ ਆ ਜਾਂਦੇ ਆ।
ਉਦੋਂ ਲਗਭਗ ਕਿੰਨੇ ਸਿੰਘ ਗੜ੍ਹੀ ਦੇ ਵਿੱਚ ਬਚੇ ਹੋਣਗੇ ਬਾਕੀ?
17 ਸਿੱਖ ਪਹਿਲਾਂ ਸ਼ਹੀਦ ਹੋ ਚੁੱਕੇ ਸੀ, ਕੁਝ ਬਾਬਾ ਅਜੀਤ ਸਿੰਘ ਜੀ ਦੇ ਨਾਲ ਜਿਹੜੇ ਸੀ 5 ਦੇ ਕਰੀਬ ਸਿੱਖ ਸ਼ਹੀਦ ਹੋ ਚੁੱਕੇ ਸੀ, ਯਾਨੀ ਕਿ 20 ਤੋਂ 25 ਸਿੱਖ ਜਿਹੜੇ ਉਹ ਸ਼ਹੀਦ ਹੋ ਚੁੱਕੇ ਆ। ਤਾਂ ਫਿਰ ਬਾਬਾ ਜੁਝਾਰ ਸਿੰਘ ਜੀ ਆ ਜਾਂਦੇ ਆ। ਬਾਬਾ ਜੁਝਾਰ ਸਿੰਘ ਨੇ ਵੀ ਆਣ ਕੇ 14 ਸਾਲ ਦੀ ਉਮਰ, ਅਜੇ ਜਵਾਨੀ ਦੇ ਵਿੱਚ ਕਦਮ ਰੱਖਣ ਲੱਗੇ ਆ। ਬਿਲਕੁਲ। ਉਹਨਾਂ ਨੇ ਆਣ ਕੇ ਵੀ ਕਹਿ ਦਿੱਤਾ, ਪਿਤਾ ਜੀ, ਵੱਡੇ ਭਰਾ ਤਾਂ ਚਲੇ ਗਏ ਆ ਤੇ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜਾ ਕੇ ਜਿਹੜਾ ਮੈਦਾਨੇ ਜੰਗ ਵਿੱਚ ਲੜਾਂ। ਤਾਂ ਇੱਕ ਮੁਸਲਮਾਨ ਵਿਦਵਾਨ ਮਿਰਜ਼ਾ ਅੱਲਾਹਯਾਰ ਖਾਨ ਜੋਗੀ, ਉਹਦੇ ਮਨ ਦਾ ਖਿਆਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜੁਝਾਰ ਸਿੰਘ, ਲੜ ਲਏਂਗਾ? ਉਮਰ ਤਾਂ ਇੰਨੀ ਤੇਰੀ ਲੜਨ ਦੀ। ਉਹਨੇ ਕਿਹਾ ਵੀ ਲੜਨਾ ਨਹੀਂ ਆਤਾ ਮੁਝੇ, ਮਰਨਾ ਤੋ ਆਤਾ ਹੈ। ਨਹੀਂ ਲੜਾਂਗਾ, ਸ਼ਹੀਦ ਤਾਂ ਹੋਵਾਂਗਾ, ਸ਼ਹੀਦ ਦੀ ਕਤਾਰ ਦੇ ਵਿੱਚ ਮੇਰਾ ਨਾਂ ਤੇ ਹੋਵੇਗਾ ਨਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਪਿਆਰ ਕੀਤਾ ਔਰ ਪਿਆਰ ਕਰਕੇ ਜੁਝਾਰ ਸਿੰਘ ਨੂੰ ਜਿਹੜਾ ਹੈ ਮੈਦਾਨੇ ਜੰਗ ਵਾਲੇ ਪਾਸੇ ਨੂੰ ਤੋਰਿਆ ਤੇ ਨਾਲੇ ਉਹਨਾਂ ਨੇ ਆਪਣੇ ਕੋਲੋਂ ਇੱਕ ਨਿੱਕਾ ਜਿਹਾ ਖੰਜਰ ਦਿੱਤਾ ਵੀ ਇਹ ਤੁਸੀਂ ਮੇਰੀ ਬਖਸ਼ਿਸ਼ ਜਿਹੜੀ ਆ ਉਹਨੂੰ ਸਮਝ ਲਿਓ ਜੇ। ਫਿਰ ਬਾਬਾ ਜੁਝਾਰ ਸਿੰਘ ਵੀ ਉਦਾਂ ਹੀ ਆਏ। ਤਾਂ ਨਿੱਕੀ ਜਿਹੀ ਉਮਰ ਦੇ ਵਿੱਚ ਕਿੰਨੇ ਕੁ ਇੰਨੇ ਦੁਸ਼ਮਣਾਂ ਦੇ ਸਾਹਮਣੇ ਕਿੰਨਾ ਕੁ ਸਮਾਂ ਲੜਿਆ ਜਾ ਸਕਦਾ ਸੀ। ਇੱਧਰ 8 ਪੋਹ ਦਾ ਦਿਨ ਛੁਪਦਾ ਪਿਆ ਸੀ। ਜੀ। ਇੱਧਰ ਜਿਹੜਾ ਸੀ ਬਾਬਾ ਜੁਝਾਰ ਸਿੰਘ ਆਪਣੇ ਨਾਲ ਦੇ ਸਾਥੀ ਸਿੱਖਾਂ ਦੇ ਸਮੇਤ ਜਾਮੇ ਸ਼ਹਾਦਤ ਪੀਂਦੇ ਪਏ ਸੀ। ਇੱਕ ਤੀਰ ਆਉਂਦਾ ਏ, ਉਹਨਾਂ ਦੀ ਆਣ ਕੇ ਛਾਤੀ ਦੇ ਵਿੱਚੋਂ ਦੀ ਆਰ ਪਾਰ ਹੋ ਜਾਂਦਾ ਏ। ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ। ਢਾਡੀਆਂ ਦੇ ਪਿਤਾਮਾ ਗਿਆਨੀ ਸੋਹਣ ਸਿੰਘ ਸੀਤਲ ਜੀ ਬੜਾ ਪਿਆਰਾ ਉੱਥੇ ਬਚਨ ਲਿਖਦੇ ਆ ਕਿ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਸੁਟੇਰਾ, ਅੱਖਾਂ ਸਾਹਵੇਂ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ੍ਹ ਬੋਲੇ ਪਾਤਸ਼ਾਹ ਵਾਹ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਹੁਕਮ ਰਜਾਈ ਚੱਲਣਾ ਜੋ ਕਰੇ ਚੰਗੇਰਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਵਾਹ ਤੇਰਾ ਜੇਰਾ।
ਤੇ ਭਾਈ ਸਾਹਿਬ ਜੀ, ਇਹ ਵੱਡੀਆਂ ਸ਼ਹਾਦਤਾਂ ਹੋ ਜਾਂਦੀਆਂ ਨੇ ਚਮਕੌਰ ਦੀ ਜੰਗ ਦੇ ਵਿੱਚ, ਕਿਉਂਕਿ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਇਹਨਾਂ ਦੀ ਸ਼ਹਾਦਤ ਹੋਣ ਤੋਂ ਬਾਅਦ ਤਾਂ ਇੱਕ ਵਾਰੀ ਕਹਿ ਲਈਏ ਵੀ ਪੰਥ ਦੇ ਵਿੱਚ ਖਲਾਅ ਪੈਦਾ ਹੋਣ ਵਾਲੀ ਗੱਲ ਹੈ, ਕਿਉਂਕਿ ਜਿਨ੍ਹਾਂ ਨੇ ਅੱਗੇ ਕਮਾਂਡ ਲੈ ਕੇ ਤੁਰਨਾ ਸੀ ਖਾਲਸਾ ਪੰਥ ਦੀ, ਉਹਨਾਂ ਦੀ ਮੈਦਾਨੇ ਜੰਗ ਸ਼ਹਾਦਤ ਹੋ ਜਾਂਦੀ ਹੈ।
ਜੀ।
ਉਸ ਵੇਲੇ ਜਿਹੜੇ ਫਿਰ ਬਾਕੀ ਬਚੇ ਸਿੰਘ ਆ ਚਮਕੌਰ ਦੀ ਗੜ੍ਹੀ ਵਿੱਚ, ਉਹਨਾਂ ਨੇ ਗੁਰੂ ਸਾਹਿਬ ਨੂੰ ਕੀ ਬੇਨਤੀ ਕੀਤੀ ਹੋਊ, ਕਿਹੋ ਜਿਹਾ ਮਾਹੌਲ ਬਣਿਆ ਹੋਵੇਗਾ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਵਿਸਥਾਰ ਚਾਨਣਾ ਪਾਓ।
ਆ ਦੇਖੋ, ਇੱਕ ਵਾਰ ਤੇ 8 ਪੋਹ ਦੀਆਂ ਸ਼ਾਮਾਂ ਪੈਣ ਤੋਂ ਬਾਅਦ ਜੰਗ ਜਿਹੜਾ ਸੀ ਉਹ ਸਮਾਪਤ ਹੋ ਗਿਆ।
ਜੀ।
ਸਿੱਖ ਜਿਹੜੇ ਸੀ ਉਹਨਾਂ ਦਾ ਹੌਸਲਾ ਨਹੀਂ ਸੀ ਪੈ ਰਿਹਾ, ਜਿਹੜੇ ਪਿਤਾ ਦੇ ਸਾਹਮਣੇ ਦੋ ਪੁੱਤਰ ਪੁਰਜ਼ਾ ਪੁਰਜ਼ਾ ਹੋ ਕੇ ਸ਼ਹੀਦ ਹੋ ਗਏ ਹੋਣ, ਉਹ ਜਿਹੜੇ ਸਿੱਖ ਨੇ ਗੁਰੂ ਨੂੰ ਕੀ ਕਹਿ ਸਕਦੇ ਸੀ।
ਜੀ।
ਆਪਾਂ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਬਹੁਤ ਪਿਤਾ ਦਾ ਜ਼ਿਕਰ ਆਏਗਾ ਸਾਡੀਆਂ ਅੱਖਾਂ ਦੇ ਸਾਹਮਣੇ ਵੀ ਕਿੰਨੀ ਵਾਰ ਪਿਤਾ ਨੇ ਪੁੱਤਰ ਨੂੰ ਜਿਹੜਾ ਉਹ ਤੋਰਿਆ।
ਜੀ।
ਹਜ਼ਰਤ ਇਬਰਾਹਿਮ ਦਾ ਜ਼ਿਕਰ ਆਉਂਦਾ ਇਸਲਾਮ ਦੇ ਵਿੱਚ, ਕਹਿੰਦੇ ਵੀ ਰੱਬ ਨੇ ਕਿਹਾ ਵੀ ਲੈ ਇਹਦੀ ਬਲੀ ਦੇ ਆਪਣੇ ਪੁੱਤਰ ਦੀ। ਉਹ ਕਹਿੰਦਾ ਬਲੀ ਤੇ ਦੇ ਦਿੰਦਾ ਹੈ, ਪਰ ਏਦਾਂ ਕਰੋ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ, ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਨੂੰ ਮਰਦਾ ਹੋਇਆ ਨਹੀਂ ਵੇਖ ਸਕਦਾ।
ਨਹੀਂ ਵੇਖ ਸਕਦਾ।
ਦਸ਼ਰਥ ਜੀ ਦੇ ਕੋਲੋਂ 14 ਵਰਿਆਂ ਦਾ ਬਨਵਾਸ ਕੱਟਣ ਵਾਸਤੇ ਸ਼੍ਰੀ ਰਾਮ ਜੀ ਜਾਂਦੇ ਆ, ਤਾਂ ਦਸ਼ਰਥ ਜੀ ਜਿਹੜੇ ਸੀ ਉਹ 14 ਸਾਲ ਦਾ ਬਨਵਾਸ ਵੀ ਜਿਹੜਾ ਉਹ ਨਹੀਂ ਝੱਲ ਸਕੇ, ਪੁੱਤਰ ਦਾ ਵਿਛੋੜਾ ਜਿਹੜਾ ਉਹ ਨਹੀਂ ਝੱਲ ਸਕੇ। ਤਾਂ ਇਦਾਂ ਕਰਕੇ ਬਹੁਤ ਯਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ, ਕਟਵਾ ਕੇ ਪਿਸਰ ਚਾਰੇ ਕਾਸੂ ਨਾ ਗਰਾਇਆ, ਰੁਤਬਾ ਗੁਰੂ ਗੋਬਿੰਦ ਸਿੰਘ ਨੇ ਰਿਸ਼ੀਓਂ ਕਾ ਬੜਾਇਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੀ ਜਿਨ੍ਹਾਂ ਨੇ ਚਾਰ ਪੁੱਤਰ ਜਿਹੜੇ ਸੀ ਕੁਰਬਾਨ ਕਰਵਾਤੇ, ਪਰ ਇੱਕ ਵੀ ਹੰਝੂ ਜਿਹੜਾ ਵਾ ਉਹ ਅੱਖਾਂ ਦੇ ਵਿੱਚੋਂ ਨਹੀਂ ਸੁੱਟਿਆ, ਬਿਲਕੁਲ ਨਹੀਂ।
ਇੱਕ ਵੀ ਪਰਵਰਦਗਾਰ ਦੇ ਨਾਲ ਕੋਈ ਗਿਲਾ ਨਹੀਂ ਕੀਤਾ ਜਾਂ ਖਾਲਸਾ ਪੰਥ ਨਾਲ ਕੋਈ ਗਿਲਾ ਨਹੀਂ ਕੀਤਾ।
ਤਾਂ ਫਿਰ ਉਸ ਵੇਲੇ ਦੇ ਨਾਲ ਸ਼ਾਮ ਪੈ ਗਈ। ਹੁਣ ਪੰਥ ਨੇ ਸੋਚਿਆ ਵੀ ਮੰਨ ਲਓ ਕੱਲ ਮੈਦਾਨੇ ਜੰਗ ਵਿੱਚ ਜੇਕਰ ਦੁਬਾਰਾ ਤੋਂ ਲੜਨਾ ਪੈਂਦਾ ਹੈ ਤਾਂ ਆ ਥੋੜੇ ਕੁ ਸਿੱਖ ਜਿਹੜੇ ਆ ਕਿੰਨਾ ਕੁ ਸਮਾਂ ਮੁਕਾਬਲਾ ਕਰਨਗੇ।
ਜੀ ਬਿਲਕੁਲ।
ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੇ ਜੰਗ ਦੇ ਮੈਦਾਨ ਵਿੱਚ ਜਾ ਕੇ ਸ਼ਹਾਦਤ ਦਾ ਜਾਮ ਪੀਂਦੇ ਆ ਤੇ ਪੰਥ ਨੂੰ ਕੌਣ ਸਾਂਭੇਗਾ? ਉਹਨਾਂ ਨੇ ਜਾ ਕੇ ਹੱਥ ਜੋੜ ਕੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਜੇ ਅਸੀਂ ਜੱਗ ਵਿੱਚ ਰਹੇ ਜਿਉਂਦੇ, ਪਾਸਾ ਜੱਗ ਦਾ ਅਸਾਂ ਨੇ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਦਸ਼ਮੇਸ਼ ਦੂਲੇ, ਗੋਬਿੰਦ ਸਿੰਘ ਮੁੜ ਜੱਗ ਤੇ ਜੰਮਣਾ ਨਹੀਂ। ਤੁਸੀਂ ਇਕੱਲੇ ਸਾਡੇ ਵਰਗੇ ਲੱਖਾਂ ਸਿੱਖਾਂ ਨੂੰ ਪੈਦਾ ਕਰ ਸਕਦੇ ਹੋ, ਪਰ ਸਾਡੇ ਵਰਗੇ ਲੱਖਾਂ ਸਿੱਖ ਮਿਲ ਕੇ ਵੀ ਇੱਕ ਗੁਰੂ ਗੋਬਿੰਦ ਸਿੰਘ ਪੈਦਾ ਨਹੀਂ ਕਰ ਸਕਦੇ। ਅਸੀਂ ਤੁਹਾਨੂੰ ਬੇਨਤੀ ਕਰਕੇ ਕਹਿੰਦੇ ਹਾਂ ਵੀ ਤੁਸੀਂ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਹੁਣ ਚਲੇ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਸੀ ਉਹ ਖਾਲਸਾ ਪੰਥ ਦੇ ਹੁਕਮ ਨੂੰ ਸਵੀਕਾਰ ਕੀਤਾ। ਫਿਰ ਰਣਨੀਤੀ ਤਿਆਰ ਕੀਤੀ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਤਿੰਨ ਸਿੱਖ ਚਮਕੌਰ ਦੀ ਗੜ੍ਹੀ ਚੋਂ 8 ਪੋਹ ਦੀ ਰਾਤ ਨੂੰ ਨਿਕਲਦੇ ਆ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਹਾ ਸਿੰਘ ਜੀ, ਚੌਵੇਂ ਸਿੱਖ ਚੌਵਾਂ ਪਾਸਿਆਂ ਨੂੰ ਜਿਹੜਾ ਉਹ ਜਦੋਂ ਨਿਕਲਦੇ ਆ ਤਾਂ ਉਸ ਵੇਲੇ ਸਿੱਖ ਜਿਹੜੇ ਆ ਚਮਕੌਰ ਦੀ ਗੜ੍ਹੀ ਚੋਂ ਜੈਕਾਰੇ ਛੱਡਦੇ ਆ। ਇੱਕ ਵਾਰ ਜਿਹੜੀ ਉੱਥੇ ਹਫੜਾ ਦਫੜੀ ਮੱਚ ਜਾਂਦੀ ਹੈ, ਮੁਗਲ ਆਪਸ ਦੇ ਵਿੱਚ ਟਕਰਾ ਜਾਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਤੇ ਹੱਥ ਮਾਰ ਕੇ, ਤਾੜੀ ਮਾਰ ਕੇ ਕਹਿੰਦੇ ਆ ਵੀ ਲਓ, ਸਿੱਖਾਂ ਦਾ ਗੁਰੂ ਜਿਹੜਾ ਉਹ ਜਾ ਰਿਹਾ, ਜੇ ਕਿਸੇ 'ਚ ਹਿੰਮਤ ਹੈ ਤਾਂ ਫੜ ਲਓ। ਇਸ ਹਫੜਾ ਦਫੜੀ ਦੇ ਵਿੱਚ ਮੁਗਲ ਆਪਸ ਦੇ ਵਿੱਚ ਕੱਟ ਮਰੇ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਤਿੰਨ ਸਿੱਖਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਚੋਂ ਚਲੇ ਜਾਂਦੇ ਆ।
ਰਵਾਨਗੀ ਪਾ ਜਾਂਦੇ ਆ, ਜੋ ਕਿ ਪੰਜਾਂ ਪਿਆਰਿਆਂ ਨੇ ਹੁਕਮ ਸੁਣਾਇਆ ਸੀ।
ਜੀ ਬਿਲਕੁਲ।
ਸੋ ਇਸ ਤੋਂ ਬਾਅਦ ਦਾ ਜਿਹੜਾ ਜ਼ਿਕਰ ਹੈ ਸੰਗਤ ਜੀ, ਅਸੀਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ ਕਿ ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਗੁਰੂ ਸਾਹਿਬ ਕਿੱਥੇ ਕਿੱਥੇ ਗਏ, ਛੋਟੇ ਸਾਹਿਬਜ਼ਾਦਿਆਂ ਨਾਲ ਕੀ ਵਾਪਰਿਆ, ਮਾਤਾ ਗੁਜਰ ਕੌਰ ਜੀ ਨਾਲ ਕੀ ਵਾਪਰਿਆ, ਉਹਦੇ ਬਾਰੇ ਕੱਲ੍ਹ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ। ਸੋ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।